ਪੰਜਾਬ ਵਿੱਚ ਵੱਧ ਰਹੇ ਗੈਂਗਸਟਰਵਾਦ ਅਤੇ ਅਮਨ ਕਾਨੂੰਨ ਦੀ ਸਥਿਤੀ ਨੂੰ ਲੈ ਕੇ Youth Congress ਵੱਲੋਂ Mansa ਵਿੱਚ ਵਿਰੋਧ ਪ੍ਰਦਰਸ਼ਨ ਕੀਤਾ ਗਿਆ। ਇਸ ਵਿਰੋਧ ਪ੍ਰਦਰਸ਼ਨ ਦੌਰਾਨ ਜਿੱਥੇ ਸਿੱਧੂ ਮੂਸੇਵਾਲਾ ਦੇ ਪਿਤਾ ਨੇ ਪੰਜਾਬ ਸਰਕਾਰ ਤੇ ਅਮਨ ਕਾਨੂੰਨ ਸਥਿਤੀ ਤੇ ਸਵਾਲ ਉਠਾਏ, ਉੱਥੇ ਉਹਨਾਂ ਦਾ ਕਹਿਣਾ ਹੈ ਕਿ ਅੱਜ ਵੀ ਉਹਨਾਂ ਨੂੰ ਧਮਕੀਆਂ ਲਗਾਤਾਰ ਮਿਲ ਰਹੀਆਂ ਹਨ।
ਅਮਨ ਕਾਨੂੰਨ ਦੀ ਸਥਿਤੀ ਹੈ, ਸਭ ਤੋਂ ਵੱਡੀ ਗੱਲ ਹੈ। ਇਹ ਤੋਂ ਸਾਰਾ ਪੰਜਾਬ ਚਿੰਤਤ ਹੈ। ਦੇਰ ਹੈ ਦਰੁਸਤ ਹੈ। ਇਹ ਤਾਂ ਪਹਿਲੀ ਚਾਰ ਸਾਲ ਪਹਿਲਾਂ ਹੀ ਸ਼ੁਰੂ ਕਰਨਾ ਸੀ। ਜਿੱਦੇ ਦੇ ਇਹ ਆ ਗਏ ਸੀ, ਪਹਿਲਾਂ ਸਾਨੂੰ ਕੁਛ ਨਾ ਕੁਛ ਉਮੀਦ ਸੀਗੀ ਵੀ ਸ਼ਾਇਦ ਕੰਟਰੋਲ ਕਰ ਲੈਣਗੇ, ਪਰੰਤੂ ਜਿਸ ਤਰ੍ਹਾਂ ਦੀ ਹੁਣ ਸਟ੍ਰੈਟਜੀ ਗੈਂਗਸਟਰਵਾਦ ਦੇ ਨਾਲ ਅਪਣਾਈ ਜਾ ਰਹੀ ਹੈ, ਕਲੀਅਰ ਕੱਟ ਪਤਾ ਹੀ ਤਾਂ ਮੈਂ ਇਸ ਗੱਲ 'ਚ ਵਿਚਰਦਾ ਜਾਂ ਮੈਨੂੰ ਰੋਜ਼ ਧਮਕੀਆਂ ਧਮਕੀਆਂ ਦਾ ਸਿਸਟਮ ਜਾਂ ਚੱਲਦਾ ਰਹਿੰਦਾ, ਤਾਂ ਕਰਕੇ ਲਾ ਲਓ। ਇੱਥੋਂ ਇੱਕ ਗੱਲ ਜੱਗ ਜ਼ਾਹਰ ਹੈ, ਸਾਰੀਆਂ ਪਾਰਟੀਆਂ ਗੈਂਗਸਟਰਾਂ ਦੇ ਉੱਤੇ ਨਿਰਭਰ ਹੋਈ ਜਾਂਦੀਆਂ ਨੇ ਕਿ ਜਿਹੜੇ ਜਦੋਂ ਇਹਨਾਂ ਦਾ ਹਿਸਾਬ ਕਿਤਾਬ ਨਹੀਂ ਗੱਲ ਆਉਂਦੀ, ਜਿਹੜੀਆਂ ਧਮਕੀਆਂ ਲੀਡਰਾਂ ਨੂੰ ਮੂਹਰੇ ਨਿਕਲਣ ਵਾਲੇ ਆਗੂ, ਜਿਹੜੀ ਯਾਰ ਆਵਾਜ਼ ਬੋਲਦੀ ਹੈ ਉਹੀ ਬੰਦ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ। ਇਹ ਬਹੁਤ ਮੰਦਭਾਗੀ ਹੈ ਜਿਹੜੀ ਇਹ ਵਕਤੀ ਤੌਰ ਤੇ ਤੈਨੂੰ ਚੰਗੀ ਲੱਗੂਗੀ, ਪਰੰਤੂ ਇਹ ਵੀ ਸਾਡੀ ਜਗ੍ਹਾ ਤੇ ਆਉਣਗੇ ਕਦੇ ਤਾਂ ਫਿਰ ਉਦੋਂ ਪਛਤਾਉਣਗੇ, ਫਿਰ ਵੇਲਾ ਹੱਥ ਨਹੀਂ ਆਉਣਾ। ਮੈਂ ਕਹਿੰਦਾ ਤੁਸੀਂ ਸਾਫ਼ ਸੁਥਰੀ ਰਾਜਨੀਤੀ ਕਰੋ, ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਪਰ ਜਵਾਕ ਇੱਕ ਇੱਕ ਹੀ ਹੈ ਹਰੇਕ ਪਰਿਵਾਰ, ਤੁਸੀਂ ਇਹਨਾਂ ਦੇ ਸੌਦੇ ਨਾ ਕਰੋ। ਤੇ ਉੱਦਾਂ ਦੇ ਹਾਲਾਤ ਬਣੇ ਹੋਏ ਨੇ, ਤੁਸੀਂ ਦੇਖਿਆ ਹੋਊਗਾ ਕਮਲਜੀਤ ਨੂੰ ਕਰਕੇ ਯਾਰ ਉਹ ਬੰਦਾ ਕਹਿੰਦਾ ਵੀਡੀਓ ਕਾਲ ਕਰ, ਦੂਸਰੇ ਮੁਲਕ ਤੋਂ ਬੈਠਾ ਗੈਂਗਸਟਰ ਕਹਿੰਦਾ ਵੀਰ ਵੀਡੀਓ ਕਾਲ ਕਰ, ਤੈਨੂੰ ਸ਼ੱਕ ਨਾ ਰਹੇ ਜੀ ਵੀ ਕਿ ਇਹ ਕੌਣ ਕਰ ਰਿਹਾ। ਕਿੱਡੀ ਮਾੜੀ ਗੱਲ ਹੈ ਯਾਰ ਇਹ, ਉਹਦੇ ਕੋਲ ਨੰਬਰ ਕਿੱਥੋਂ ਆ ਗਿਆ? ਅਸੀਂ ਤਾਂ ਸਾਡੇ ਤਾਂ ਸੌ ਮਤਭੇਦ ਹੋਣਗੇ, ਪਾਰਟੀਆਂ ਦੇ ਵਿਚਾਰਕ ਮਤਭੇਦ ਹੀ ਹੁੰਦੇ ਆਪਸ ਦੇ ਵਿੱਚ, ਸਾਡੀ ਰੰਜਿਸ਼ ਤਾਂ ਕਿਸੇ ਨਾਲ ਨਹੀਂ ਹੁੰਦੀ, ਕਿਸੇ ਨੂੰ ਫਿਜ਼ੀਕਲੀ ਨੁਕਸਾਨ ਪਹੁੰਚਾਉਣਾ ਤਾਂ ਸਾਡਾ ਕਿਸੇ ਦਾ ਮਕਸਦ ਵੀ ਨਹੀਂ ਹੁੰਦਾ। ਫਿਰ ਇਹ ਇਸ ਤਰ੍ਹਾਂ ਦੀਆਂ ਕਾਰਵਾਈਆਂ ਕਿਉਂ ਹੋ ਰਹੀਆਂ ਨੇ? ਉਧਰ ਉਹ ਬੰਦਾ ਆਪਣੀ ਜ਼ੁਬਾਨ ਨਾਲ ਕਹਿ ਰਿਹਾ ਕਿ ਆਪਣੇ ਮਾਮਲਾ ਠੀਕ ਕਰੋ ਲੀਡਰਾਂ ਦੇ ਨਾਲ। ਯਾਰ ਇਹੋ ਜਿਹੇ ਹਾਲਾਤ ਵੀ ਦੇਖਾਂਗੇ ਅਸੀਂ। ਅਸੀਂ ਮੇਰੀ ਵਿਚਾਰਧਾਰਾ ਹੋਰ ਹੈ, ਅਗਲੇ ਦੀ ਹੋਰ ਹੈ, ਕੋਈ ਕਿਸੇ ਚੀਜ਼ ਨੂੰ ਪਿਆਰ ਕਰਦਾ, ਕੋਈ ਕਿਸੇ ਨੂੰ ਕਰਦਾ, ਕਿਸੇ ਨੂੰ ਇੱਜ਼ਤ ਪਿਆਰੀ ਹੈ, ਕਿਸੇ ਨੂੰ ਪੈਸਾ ਪਿਆਰਾ ਹੈ। ਤਾਂ ਇਹ ਚੀਜ਼ਾਂ ਤੋਂ ਫਿਰ ਤੁਸੀਂ ਸਾਨੂੰ ਮੈਦਾਨ ਚੋਂ ਹਟਾਉਣਾ ਸ਼ੁਰੂ ਕਰ ਦੋਗੇ ਹਿਸਾਬ ਨਾਲ, ਜੇ ਅਸੀਂ ਤੁਹਾਡੇ ਮੁਤਾਬਕ ਵਿਚਾਰ ਨਹੀਂ ਰੱਖਦੇ ਤਾਂ। ਜਿੱਥੇ ਪੈਸੇ ਦੀ ਗੱਲ ਆ ਗਈ ਆਪਣਾ ਬੇਟਾ, ਤਾਂ ਉੱਥੇ ਸਾਰੀ ਗੱਲ ਇਹ ਖੇਡ ਸ਼ੁਰੂ ਹੋ ਜਾਂਦੀ ਹੈ, ਤਾਂ ਸਾਰੇ ਕਮਾਈ ਕਰਨ ਵਾਸਤੇ ਆ ਗਏ। ਪਬਲਿਕ ਲਈ, ਲੋਕਾਂ ਲਈ ਕੰਮ ਕਰਨ ਵਾਲਾ ਤਾਂ ਕੋਈ ਬੰਦਾ ਸਾਹਮਣੇ ਨਹੀਂ ਆ ਰਿਹਾ। ਜਿਹੜਾ ਕੋਈ ਪਬਲਿਕ ਹਿੱਤਾਂ ਦੇ ਵਿੱਚ ਤੁਸੀਂ ਇਹ ਦੇਖੋ ਚਾਰ ਸਾਲ ਸਰਕਾਰ ਨੂੰ ਆ ਗਏ, ਕੋਈ ਇੱਕ ਵੀ ਨੀਤੀ, ਕੋਈ ਰੈਵਨਿਊ ਕਲੈਕਟ ਕਰਨ ਦੀ ਜਿਹੜੀ ਲੋਕਾਂ ਦੇ ਕੱਲ੍ਹ ਨੂੰ ਸਕੂਲ, ਕਾਲਜ, ਐਜੂਕੇਸ਼ਨ, ਮੈਡੀਕਲ ਦੇ ਤੇ ਖਰਚ ਹੋਣਾ, ਇੱਕ ਬੜਾਈ ਪਲਾਨ ਕੋਈ ਇੱਦਾਂ ਦੀ। ਮੈਨੂੰ ਵੀ ਤੂੰ ਕਹਿੰਦੇ ਸੀ ਇੰਨਾ ਪੈਸਾ ਲੈ ਕੇ ਆ ਜੀ, ਕਿੱਥੋਂ ਲੈ ਕੇ ਆਏ ਕਿ ਤੂੰ ਕੋਈ ਗੱਲ ਕੇਵਲ ਤੇ ਕੇਵਲ ਗੈਂਗਸਟਰਵਾਦ ਆ। ਹਰੇਕ ਇਲੈਕਸ਼ਨ ਨੂੰ ਲੁੱਟਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਪਹਿਲਾਂ ਕਾਗਜ਼ ਭਰਨ ਵਾਲੇ ਦਿਨ ਵਿਰੋਧ ਸ਼ੁਰੂ ਹੁੰਦਾ ਸੀ, ਫਿਰ ਕਾਗਜ਼ ਚੱਕਦੇ ਸੀ, ਫਿਰ ਉਸ ਤੋਂ ਬਾਅਦ ਵੋਟਾਂ ਨੂੰ ਧੱਕੇ ਨਾਲ ਉਹ ਕਰਦੇ, ਹੁਣ ਜਮਾਂ ਉਹਨਾਂ ਤੇ ਆ ਗਏ, ਵੋਟਰ ਸੂਚੀਆਂ ਤੇ ਆ ਗਏ ਵੀ ਆਹ ਗਲੀ ਦੇ ਵਿੱਚੋਂ ਆਹ ਫਲਾਨਾ ਐਮ ਸੀ ਜਿੱਤਦਾ, ਕੱਟ ਕੇ ਇਹਨੂੰ ਦੂਜੇ ਵਾਰਡ ਦੇ ਵਿੱਚ ਲਾ ਦਿਓ। ਇਹ ਤਾਂ ਬਿਲਕੁਲ ਹੀ ਬੇਈਮਾਨੀ ਦੀ ਜਮਾਂ ਹੱਦ ਤੋਂ ਵੀ ਗਿਰ ਗਏ ਜਮਾਂ।
ਇਹ ਤਾਂ ਜੀ ਦੇਖੋ, ਤੁਹਾਨੂੰ ਪਤਾ ਹੈ ਕਿ ਪੰਜਾਬ ਬੜੇ ਮਾੜੇ ਦੌਰ ਚੋਂ ਗੁਜ਼ਰ ਰਿਹਾ ਹੈ। ਇਹ ਜਦੋਂ ਸਰਕਾਰ ਦੇ ਵਿੱਚ ਆਉਣ ਤੋਂ ਪਹਿਲਾਂ ਇਹ ਕਹਿੰਦੇ ਸੀ ਜੀ ਅਸੀਂ ਇੱਥੇ ਇੰਡਸਟਰੀ ਲਿਆਵਾਂਗੇ, ਅਸੀਂ ਯੂਥ ਜਿਹੜਾ ਬਾਹਰੋਂ ਇੱਧਰ ਸ਼ਿਫਟ ਹੋਣ ਲੱਗ ਜੂਗਾ, ਅਸੀਂ ਮਾਹੌਲ ਹੀ ਇਹੋ ਜਿਹਾ ਇਹਨਾਂ ਨੂੰ ਸਿਰਜ ਕੇ ਦੇਵਾਂਗੇ। ਤੇ ਆ ਮੈਂ ਪਿਛਲੇ ਦਿਨ ਹੀ ਬਿਆਨ ਸੁਣ ਰਿਹਾ ਸੀ, ਕਹਿੰਦੇ ਜੀ ਇੱਥੇ ਛੱਬੀ ਸੌ ਕਰੋੜ ਰੁਪਈਆ ਲਾ ਕੇ ਟਾਟਾ ਸਟੀਲ ਆ ਰਹੀ ਹੈ, ਪਰ ਇੰਡਸਟਰੀ ਤਾਂ ਸਾਰੀ ਬਾਈ ਜੀ ਯੂਪੀ ਮੂਵ ਹੋ ਗਈ, ਐਮਪੀ ਮੂਵ ਕਰ ਗਈ। ਮਤਲਬ ਇਹਨਾਂ ਨੇ ਇੱਥੇ ਗੈਂਗਸਟਰਾਂ ਦਾ ਇੱਕ ਪਨਾਹ ਬਣ ਚੁੱਕੀ ਹੈ ਜਿਹੜਾ ਪੰਜਾਬ ਹੈ, ਗੈਂਗਸਟਰਾਂ ਨੂੰ ਕੋਈ ਖਤਰਾ ਨਹੀਂ ਰਿਹਾ।
ਹਰ ਰੋਜ਼ ਬੰਦੇ ਮਰ ਰਹੇ ਨੇ, ਇਹਨਾਂ ਦੀ ਕੋਈ ਕਾਨੂੰਨ ਵਿਵਸਥਾ ਨਹੀਂ। ਬੰਦਾ ਕੋਈ ਹੋਰ ਮਾਰਦਾ ਫੜ ਕੇ ਐਨਕਾਊਂਟਰ ਕਿਸੇ ਦਾ ਫੇਕ ਹੋਰ ਕਰ ਦਿੰਦੇ ਨੇ। ਲੀਡਰਾਂ ਦੇ ਲਾਏ ਬੂਟੇ ਅੱਜ ਕਿੱਥੋਂ ਤੱਕ ਪਹੁੰਚ ਗਏ। ਤੁਸੀਂ ਉਹ ਚੀਜ਼ ਨੂੰ ਠੱਲ ਤਾਂ ਕੀ ਪਾਉਣੀ ਸੀ, ਤੁਸੀਂ ਉਹਨੂੰ ਹਵਾ ਦੇ ਰਹੇ ਹੋ। ਇਹ ਹਵਾ ਦਾ ਬੁੱਲਾ ਐ ਨਹੀਂ ਪਤਾ ਅੱਗ ਦੀ ਚੰਗਾਰੀ ਕਿੱਧਰ ਨੂੰ ਫੜ ਜੇ। ਇਸ ਕਰਕੇ ਮੈਂ ਇਹੀ ਕਹਿਣਾ ਵੀ ਸ਼ਾਂਤੀ ਬਣਾਈ ਰੱਖੋ, ਪੰਜਾਬ ਸਭ ਦਾ ਸਾਂਝਾ ਹੈਗਾ, ਇਹਨੂੰ ਆਪਾਂ ਖਰਾਬ ਨਾ ਕਰੀਏ ਆਪਦੀ ਰਾਜਨੀਤੀ ਚਮਕਾਉਣ ਵਾਸਤੇ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ।